ਹਰ ਇੱਕ ਕਿਸਾਨ ਵੀਰ ਨੂੰ, ਕਿਉਂਕਿ ਜਦੋਂ ਆਪਾਂ ਸੜਕਾਂ ਤੇ ਗੱਡੀਆਂ ਲੈ ਕੇ ਨਿਕਲਦੇ ਆ ਤਾਂ ਜਥੇਬੰਦੀ ਦੇ ਉਹਨਾਂ ਦੇ ਕੋਲ ਬੈਚ, ਸਟਿੱਕਰ, ਅੱਜ ਕੱਲ੍ਹ ਨਾ ਜਦੋਂ ਵੀ ਟੋਲ ਨਾਕਿਆਂ ਤੇ ਆਪਾਂ ਲੰਘਦੇ ਆ ਤਾਂ ਉੱਥੇ ਜਥੇਬੰਦੀ ਦਾ ਇੱਕ ਚਿੱਪ ਵਾਲੀ, ਜਿਹਦੇ ਤੇ ਚਿੱਪ ਲੱਗੀ ਹੁੰਦੀ ਹੈ ਜੀ, ਉਹ ਵੀਰ ਸਾਡਾ ਕਾਰਡ ਵੀ ਤਿਆਰ ਕਰਦਾ, ਸਟਿੱਕਰ ਜਿਹੜੇ ਗੱਡੀਆਂ ਤੇ ਲੱਗਣ ਵਾਲੇ, ਬੈਚ ਜਿਹੜੇ ਆਪਣੇ ਜੇਬਾਂ ਤੇ ਲੱਗਦੇ ਆ, ਤੇ ਹੋਰ ਵੀ ਝੰਡੇ ਹਰ ਇੱਕ ਜਥੇਬੰਦੀ ਦੇ, ਭਾਵੇਂ ਕੋਈ ਵੀ ਜਥੇਬੰਦੀ ਹੋਵੇ, ਤੇ ਵੀਰ ਦੇ ਕੋਲੋਂ ਤਿਆਰ ਕਰਾ ਸਕਦਾ ਹੈ ਜੀ। ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਵੀਰ ਸਾਡੇ ਦਾ ਨਾਂ ਆ ਬਲਜੀਤ ਸਿੰਘ, ਜਿਹਨੂੰ ਦੁਨੀਆ ਵੱਡੇ ਪੱਧਰ ਤੇ ਜਾਣਦੀ ਹੈ ਜੀ, ਹਰ ਇੱਕ ਜਥੇਬੰਦੀ ਜਾਣਦੀ ਹੈ ਜੀ। ਤੇ ਮੈਂ ਆਹਨਾ ਵੀ ਜਿਹੜੇ ਜਥੇਬੰਦੀਆਂ ਨੂੰ ਕਈ ਵਾਰ ਨਹੀਂ ਪਤਾ ਹੁੰਦਾ ਵੀ ਸਟਿੱਕਰ, ਤੇ ਬਿਲਕੁਲ ਵਾਜਬ ਰੇਟਾਂ ਤੇ, ਤੇ ਹਰ ਇੱਕ ਜਿੰਨੀਆਂ ਵੀ ਮੇਰੇ ਹਿਸਾਬ ਨਾਲ ਸਾਡੀਆਂ ਮਾਝੇ ਦੀਆਂ ਜਥੇਬੰਦੀਆਂ ਹੈ ਜੀ, ਉਹਨਾਂ ਦੇ ਤਾਂ ਉਹ ਸਟਿੱਕਰ ਤਿਆਰ ਕਰਦਾ। ਕਈ ਵਾਰ ਕੋਈ ਨਵੇਂ ਜਥੇਬੰਦੀ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਨਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਆਪਾਂ ਫੋਨ ਨੰਬਰ ਉੱਤੇ ਤੁਹਾਨੂੰ ਦੱਸ ਦਿੰਦੇ ਆ, ਮੈਂਸ਼ਨ ਕਰ ਦਿੰਦੇ ਆ ਜੀ, 7009365474। ਇੱਕ ਵੀਰ ਦਾ ਇਹ ਨੰਬਰ ਆ ਜੀ, ਦੂਸਰਾ 978187979575। ਇਹ ਨੰਬਰ ਆ ਵੀਰ ਬਲਜੀਤ ਸਿੰਘ ਦਾ। ਕਿਸੇ ਵੀ ਵੀਰ ਨੇ ਸਟਿੱਕਰ ਤਿਆਰ ਕਰਾਉਣੇ ਹੋਣ ਜਾਂ ਬੈਚ ਤਿਆਰ ਕਰਾਉਣੇ ਹੋਣ, ਚਾਹੇ ਜਿਵੇਂ ਝੰਡਾ ਤਿਆਰ ਕਰਾਉਣਾ ਹੋਵੇ, ਕਿਉਂਕਿ ਗੱਡੀਆਂ ਦੇ ਹੁਣ ਜਦੋਂ ਆਪਾਂ ਜਾਂਦੇ ਆ ਨਾ ਰੋਡ ਤੇ ਬਾਈ ਜੀ, ਟੋਲ ਨਾਕਿਆਂ ਵਾਲੇ ਨਾ ਪਹਿਲੇ ਨੰਬਰ ਤੇ ਤਾਂ ਉਹਨਾਂ ਆਖਣਾ ਗੱਡੀ ਤੇ ਝੰਡਾ ਲੱਗਾ ਹੋਵੇ, ਦੂਸਰਾ ਨੰਬਰ ਜੀ ਉਹਨਾਂ ਆਖਣਾ ਜੇਬ ਤੇ ਬੈਚ ਲੱਗਾ ਹੋਵੇ, ਤੀਸਰਾ ਚਿੱਪ ਵਾਲਾ ਕਾਰਡ, ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਜਾਅਲੀ ਕਾਰਡ ਬਹੁਤ ਤਿਆਰ ਕਰ ਲਏ ਸੀ ਜੀ ਬਿਨਾਂ ਚਿੱਪ ਤੋਂ। ਤੇ ਬਹੁਤ ਵਧੀਆ ਕੀਤਾ ਵੀਰਾਂ ਨੇ ਜਿਹੜਾ ਟੋਲ ਨਾਕਿਆਂ ਤੇ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਆ, ਕਿਉਂਕਿ ਕੋਈ ਗਲਤ ਇਸਤੇਮਾਲ ਵੀ ਨਹੀਂ ਕਰ ਸਕਦਾ, ਨਾਲੇ ਪਤਾ ਲੱਗ ਜਾਂਦਾ ਵਾ। ਡੁਪਲੀਕੇਟ ਕੋਈ ਵੀ ਤਿਆਰ ਕਰੂਗਾ, ਕਿਉਂਕਿ ਉਹ ਬੰਦਾ ਫੜਿਆ ਹੀ ਜਾਂਦਾ ਵਾ। ਤੇ ਬਿਲਕੁਲ ਇੱਕ ਨੰਬਰ ਦਾ ਕੰਮ ਆ ਜੀ। ਤੇ ਹਰ ਇੱਕ ਜਥੇਬੰਦੀ ਉਸੇ ਵੀਰ ਤੋਂ ਮਾਝੇ ਦੇ ਵਿੱਚ ਸਟਿੱਕਰ ਤਿਆਰ ਕਰਾਉਂਦੀ ਆ, ਬੈਜ ਤਿਆਰ ਕਰਾਉਂਦੀ ਆ। ਤੇ ਜੇ ਕਿਸੇ ਵੀ ਵੀਰ ਨੇ ਤਿਆਰ ਕਰਾਉਣੇ ਹੋਣ, ਵੀਰ ਬਲਜੀਤ ਸਿੰਘ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।